ਭੈ ਨਾਸਨ ਦੁਰਮਤਿ ਹਰਨ, ਕਲ ਮਹਿ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਹਿ ਤਿਹ ਕਾਮ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਵੀਹਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਭੈ ਨਾਸਨ ਦੁਰਮਤਿ ਹਰਨ, ਕਲ ਮਹਿ ਹਰਿ ਕੋ ਨਾਮ। ਇਸ ਦੁੱਖਾਂ ਕਲੇਸ਼ਾਂ ਭਰੇ ਸੰਸਾਰ ਵਿੱਚ ਰੱਬ ਦਾ ਨਾਮ ਸਾਰੇ ਭੈ ਡਰ ਨਾਸ਼ ਕਰਨ ਵਾਲਾ ਹੈ ਅਤੇ ਜੀਵਨ ਵਿਚਲੀ ਖੋਟੀ ਮੱਤ ਨੂੰ ਦੂਰ ਕਰਨ ਵਾਲਾ ਹੈ। ਭਾਵ ਰੱਬੀ ਗੁਣਾਂ ਸਦਕਾ ਹੀ ਜੀਵਨ ਵਿੱਚ ਹਰ ਇੱਕ ਡਰ ਤੋਂ ਮੁਕਤੀ ਅਤੇ ਵਿਕਾਰਾਂ ਭਰੀ ਭੈੜੀ ਮੱਤ ਬੁੱਧ ਨਾਸ਼ ਹੁੰਦੀ ਹੈ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਹਿ ਤਿਹ ਕਾਮ। ਨੌਵੇਂ ਨਾਨਕ ਜੀ ਆਖਦੇ ਨੇ ਕਿ ਜੋ ਮਨੁੱਖ ਦਿਨ ਰਾਤ, ਭਾਵ ਹਰ ਸਮੇਂ ਉਸ ਵਾਹਿਗੁਰੂ ਦੇ ਗੁਣਾਂ ਨੂੰ ਜੀਵਨ ਵਿੱਚ ਅਰਾਧਦਾ ਹੈ, ਦ੍ਰਿੜ ਕਰਦਾ ਹੈ, ਉਸ ਦੇ ਜੀਵਨ ਦੇ ਕਾਰਜ ਰਾਸ ਹੁੰਦੇ ਹਨ, ਸਫਲ ਹੁੰਦੇ ਹਨ। ਜਾਣੀ ਕਿ ਜੀਵਨ ਪੰਧ ਤੇ ਚੱਲਦਿਆਂ ਸਫਲਤਾ ਉਹੀ ਹਾਸਲ ਕਰਦਾ ਹੈ ਜੋ ਰੱਬੀ ਗੁਣਾਂ ਨੂੰ ਸਾਥੀ ਬਣਾਉਂਦਾ ਹੈ।